ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਝੰਡੇਆਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਚੜੈਕ ਝੰਡੇਆਣਾ ਵੀ ਕਹਿ ਦਿੰਦੇ ਆ। ਤਿੰਨ ਨਗ ਆ ਜੀ, ਦੋ ਸੂਏ ਸਵਾਏ ਆ, ਇੱਕ ਗੱਬਣ ਆ। ਜਿਹੜੇ ਮੁੱਲ ਰਹਿਣ ਵਾਲੇ ਆ ਬਿਲਕੁਲ ਛੋਟੇ ਛੋਟੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਆਪਣਾ ਮੱਖਣ ਸਿੰਘ ਜੌਹਲ, ਪਿੰਡ ਝੰਡੇ ਵਾਲਾ, ਚੜੈਕ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
9809794300। ਇਹ ਬਾਈ ਬਾਘੇ ਪੁਰਾਣੇ ਤੋਂ ਵੀ 8 ਕਿਲੋਮੀਟਰ ਆ, ਮੋਗੇ ਤੋਂ ਵੀ 8 ਕਿਲੋਮੀਟਰ ਆ, ਇਧਰੋਂ ਬੱਧਨੀ ਤੋਂ 15 ਕਿਲੋਮੀਟਰ ਆ, ਫੂਲੇ ਵਾਲੇ ਪੁਲ ਤੋਂ ਵੀ 8 ਕਿਲੋਮੀਟਰ ਆ।
ਠੀਕ ਹੈ ਜੀ।
ਇਹ ਪਿੰਡ ਆਪਣਾ ਚੜੈਕ ਝੰਡਿਆਣਾ।
ਚੜੈਕ ਝੰਡੇਆਣਾ ਜੀ, ਜਿੱਥੇ ਮੰਡੀ ਲੱਗਦੀ ਸੀ ਪੁਰਾਣੇ।
ਹਾਂਜੀ ਹਾਂਜੀ, ਜਿੱਥੇ ਪਸ਼ੂਆਂ ਵਾਲੀ ਮੰਡੀ ਲੱਗਦੀ ਆ, ਉਹ ਕਈ ਵੀਰ ਕਹਿਣਗੇ ਮੁੱਦਗੀ ਕੋਲੇ ਆ, ਕਈ ਵੀਰ ਕਹਿਣਗੇ ਫਲਾਨਾ ਸਰਕੀ।
ਹਾਂ, ਉਧਰ ਵੀ ਰਹਿ ਜਾਂਦਾ ਨਾ ਚੜੈਕ, ਉਹ ਝੰਡੇਆਣਾ ਗਰਭ ਹੀ ਆ।
ਹਾਂਜੀ, ਉਹ ਕਈ ਕਹਿਣਗੇ ਸਰਕੀ ਝੰਡਿਆਣਾ, ਮੈਂ ਕਹਿੰਦਾ ਨਹੀਂ ਬਾਈ, ਚੜੈਕ ਝੰਡਿਆਣਾ।
ਚੜੈਕ ਝੰਡੇਆਣਾ।
ਹਾਂਜੀ, ਮੁੱਲ ਤਾਂ ਯਾਰ ਤੈਨੂੰ ਪਤਾ ਆਪਾਂ ਤੇਰੇ ਚੈਨਲ ਤੇ ਕਦੇ ਵੱਧ ਪਾਇਆ ਹੀ ਨਹੀਂ, ਤੇ ਨਾ ਆਪਣੇ ਕੋਲੇ ਉਹ ਜਿਹਾ ਕੋਈ ਮਾੜਾ ਪਸ਼ੂ ਆਉਂਦਾ, ਲਾਂਭੇ ਵਾਲਾ ਕੰਮ ਕਰਦੇ।
ਮੁੱਲ ਫਿਰ ਅੱਜ? ਠੀਕ ਆ।
ਹਾਂਜੀ,
ਇੱਕ ਨੰਬਰ ਵੈੜ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ ਇਹਦਾ?
ਦੂਜਾ ਸੂਆ ਵੀਰੇ,
ਠੀਕ ਆ ਜੀ। ਕਦੋਂ ਸੂਈ ਆ ਜੀ ਇਹ?
ਇਹ ਰਾਤ ਦੀ ਸੂਈ ਆ, ਬੱਚਾ ਜੇਰ ਜੂਰ ਜਮਾਂ ਪਈ ਵੀ ਆ, ਆ ਵੇਲਾ ਗਿੱਲਾ ਨਾੜੂਆ ਬੱਚੇ ਦੇ ਨਾਲ ਆ।
ਬੱਚਾ ਕੀ ਦਿੱਤਾ ਜੀ? ਜੇਰ ਕੰਪਲੀਟ ਆ? ਬੱਚਾ ਵੱਛਾ ਆ ਗਿਆ, ਸੀਮਨ ਬਹੁਤ ਚੰਗਾ ਲੱਗਿਆ ਸੀਗਾ ਹਨਾ।
ਬਾਈ ਇਹ ਦੋਨੇ ਗਾਈਆਂ ਇੱਕੋ ਘਰੋਂ ਲਈਆਂ, ਇਕੱਠੇ ਹੀ ਬੱਚੇ ਵੇਲਾ, ਇੱਕੋ ਜਿਹਾ ਟੀਕਾ ਭਰਿਆ ਸੀ ਆ ਵੇਖ, ਜਿਵੇਂ ਜੌੜੇ ਭਰਾ ਹੁੰਦੇ ਆ, ਜੌੜੇ ਭਰਾ ਹੁੰਦੇ ਆ।
ਹਾਂ, ਇੱਕੋ ਜੇ ਜਮਾ ਇੱਕੋ ਹੀ ਟੀਕਾ ਭਰਿਆ ਵਾ ਸੀ। ਲਓ, ਜਮਾ ਸੇਮ ਟੂ ਸੇਮ ਕਾਪੀ। ਇਹ ਵੀ ਵੱਛਾ ਹੀ ਆ।
ਇਹ ਵੀ ਬੱਚਾ ਹੀ ਆ ਭੈਣ, ਉਹਨਾਂ ਨੇ ਗਾਈਆਂ ਹੀ ਤਾਂ ਵੇਚਤੀਆਂ ਤੇ ਬੱਚੇ ਦੇ ਗਈਆਂ।
ਠੀਕ ਆ, ਦੋਨੇ ਹੀ ਠੀਕ ਆ।
ਉਹ ਕਹਿੰਦੇ ਅਸੀਂ ਸੀਮਨ ਚੰਗੇ ਭਰਾਈ ਵੀ ਬੱਚੀਆਂ ਦੇਣੀਆਂ, ਬੱਚੀਆਂ ਲਾਹ ਕੇ ਤੋਕੜਾਂ ਵੇਚ ਦਾਂਗੇ, ਤੇ ਚੱਲ ਬੱਚੇ ਦੇ ਗਈਆਂ, ਆਪਣੇ ਕਰਮ ਸੀ, ਆਪਾਂ ਲੈ ਲਈਆਂ, ਹੁਣ ਗਾਂਹ ਕਿਸੇ ਨੂੰ ਦੁੱਧ ਪਿਆਉਣੀ ਆ।
ਚਲੋ। ਫਿਰ ਰਾਤ ਸੂਈ ਆ, ਤੜਕੇ ਕਿੰਨਾ ਕੁ ਕੱਢਿਆ ਬੋਲਾ?
4 ਕਿਲੋ ਬੋਲੀ ਕੱਢੀ ਬਾਈ ਬੱਚੇ ਨੂੰ ਪਿਆ ਕੇ, ਥਣਾਂ ਦੀ ਜਮਾਂ ਐਨ ਗਰੰਟੀ ਆਪਣੀ।
ਥਣਾਂ ਦੀ ਓਕੇ ਆ? ਠੀਕ ਆ। ਕਿੰਨਾ ਕੁ ਪਿਆ ਜੂ ਕਰਮ ਵਾਲੀ ਦੁੱਧ
15 ਕਿਲੋ ਦੁੱਧ ਦੇ ਦੂ ਬਾਈ, 14-15 ਕਿਲੋ। ਜਿਹੜੇ ਭਾਅ ਆਪਾਂ ਕਰਨੇ ਯਾਰ, ਆਪਾਂ ਤੋਕੜਾਂ ਇੰਨੇ ਦੀਆਂ ਪਾਉਂਦੇ, ਤੂੰ ਵੀਡੀਓ ਨੱਤੀ ਪਾਉਣਾ।
ਦੇਣ ਦਾ ਹੱਕ? 15 ਕਿਲੋ ਵਾਲੀ ਆ।
15 ਕਿਲੋ ਆਰਾਮ ਨਾਲ 14-15 ਦੇਊਗੀ, 12 ਵੀ ਦੇਗੀ ਯਾਰ, ਆਪਾਂ ਨੂੰ ਅਗਲਾ ਕਹਿੰਦਾ ਨਹੀਂ ਵੀ ਬਾਈ ਬਾਣੀ ਦਿੱਤੀ, ਕਿਉਂ ਬੈਠਦੇ ਦਾ ਤੇ ਖਾ ਪੀ ਕੇ ਦੁੱਧ ਦੇਣਾ, ਜਾਤ ਕੁਆਲਿਟੀ ਵਾਲੀ।
ਹੂੰ ਹੂੰ ਜਾਤ ਕੁਆਲਿਟੀ ਪੂਰੀ ਚੰਗੀ ਆ, ਸੋਹਣਾ ਫਿੱਟ ਫਿਟਸ ਵਾਲਾ ਹਵਾਨਾ।
ਥਣ ਵੇਖ ਬਾਈ ਕਿੰਨਾ ਸੋਹਣਾ ਲੈ,
ਥਣ ਤੁਸੀਂ ਚੈੱਕ ਕਰ ਸਕਦੇ ਹੋ, ਮੋਟਾ ਥਣ ਆ, ਮੁੱਠੀ ਵਾਲਾ, ਹੱਥੀ ਚਵਾਈ ਵਾਲਾ, ਫੋਟ ਛਾਂਕ ਇਹਦੇ ਭੋਰਾ ਵੀ ਨਹੀਂ ਵੀਰੇ। ਮੋਰ
ਕੋਈ ਨਹੀਂ ਯਾਰ ਫੋਟ ਛਾਂਕ ਤੇ ਬੈਠ ਦਾ ਤੋਰਾ ਵੇਖੀ
ਫੁੱਲ ਰੰਗ ਪ੍ਰਿੰਟ ਚੰਗਾ ਹਨਾ।
ਮੈਂ ਯਾਰ ਆਪਾਂ ਉਹ ਜਿਹਾ ਕੰਮ ਹੀ ਨਹੀਂ ਕਰਦੇ,
ਬਾਕੀ ਚੈੱਕ ਕਰ ਸਕਦੇ ਹੋ, ਕੱਟ ਵਾਲਾ ਹਵਾਨਾ ਪੂਰਾ ਹਨਾ। ਚੰਗੀ ਆ ਵੱਛੀ, 14-15 ਕਿਲੋ ਦੁੱਧ ਦਾ ਹੱਕ ਆ ਇਹਦਾ। ਜੇ 14-15 ਨੂੰ ਦਿੱਤਾ ਫਿਰ ਤਾਂ ਵੀਰੇ ਪਸ਼ੂ ਰੱਖਣ ਦਾ ਫਾਇਦਾ ਨਹੀਂ।
ਦੇਣਾ ਵੀ ਕਿਹੜੀ ਨੇ ਆ
ਮੁੱਠੀ ਮੁੱਠੀ ਵਾਲਾ ਥਣ ਆ, ਚਾਰ ਚਾਰ ਉਂਗਲਾਂ ਦਾ, ਕੋਈ ਆਏ ਨਹੀਂ ਜੁੜਦਾ ਨਹੀਂ ਭਿੜਦਾ ਨਹੀਂ। ਬਾਕੀ ਰੰਗ ਪ੍ਰਿੰਟ ਪੂਰਾ ਚੰਗਾ, ਹਵਾਨੇ ਦੀ ਫਿਟਨੈਸ ਤੁਸੀਂ ਦੇਖ ਸਕਦੇ ਹੋ, ਐਂਡ ਕੱਲਾ ਕੱਲਾ ਥਣ ਨਿਖੜਮਾ, ਹੱਥੀ ਚਵਾਈ ਵਾਲਾ। ਬਾਕੀ ਵੀਰੇ ਠੰਡੀ ਸੀਲ ਦੀ ਫੁੱਲ ਗਾਰੰਟੀ ਆ।
ਬਾਈ ਯਾਰ, ਜਮਾ ਐਨ ਕੋਈ ਵਹਿ ਵਾਸਤਾ ਹੀ ਨਹੀਂ ਇਹਨੂੰ ਯਾਰ। ਲੈ
ਅੱਛਾ, ਉਵੇਂ ਲੱਤ ਛਾੜ ਵਾਲੀ ਤਾਂ ਹੈ ਨਹੀਂ।
ਉਹ ਲੈ ਜਿੱਥੋਂ ਮਰਜ਼ੀ ਬਹਿ।
ਲੈ ਭਲਾ ਝੂਟੀ ਜਾਵੇ।
ਹਾਂ,
ਜਾਇਜ਼ ਕਰਨੀ ਆ ਡਿਮਾਂਡ ਜਮਾ ਜਿਹੜੇ ਲੈਣੀ ਆ।
ਮੁੱਲ ਕਰਾਉਣਾ ਤਾਂ 55-60 ਜਿੰਨਾ ਮਰਜ਼ੀ ਕਰਾ ਲਾ, ਇੰਨੇ ਚ ਤੋਕੜ ਗੱਭਣ ਇਹ ਵੇਚ ਜਾਣੀ ਆ। ਆਪਾਂ 48,000 ਦੀ ਦੇ ਦਿਆਂਗੇ।
ਇਹ 48,000 ਦੀ।
ਹਾਂਜੀ। ਹਾਂ ਹਾਂ, ਮਿਲਦਾ ਨਹੀਂ।
ਆ ਰੇਟ ਮਿਲਦਾ ਨਹੀਂ ਅੱਜ ਕੱਲ।
ਵੇਲਾ ਥਣ ਵੇਲਾ ਬੈਠਦਾ ਤੇ ਅਗਲਾ ਯਾਦ ਕਰੂ ਜਿਹੜਾ ਲੈ ਗਿਆ।
ਹਾਂ, ਆਏ ਨਹੀਂ ਗਿਆ ਬਈ, ਮੁੱਠੀ ਚ ਨਾ ਆਊਗਾ, ਐਂਡ ਗੰਨੇ ਵਰਗੀ ਚਵਾਈ ਹੋਊ, ਚੀਚੀ ਵਰਗੀ ਮੋਟੀ,
ਮੈਂ ਨਾ ਯਾਰ ਜੇ ਅਗਲਾ ਚਵਾਈ ਫੇਲ ਕਰ ਦੇਵੇ ਭਲਾ ਦੀ, ਅਗਲਾ ਕਾਸੇ ਤੇ ਅਜੇ ਕਿਰਾਇਆ ਦੇ ਕੇ ਮੋੜੂ ਦੁੱਗਣਾ, ਦੁੱਗਣਾ।
ਫੁੱਲ ਗਾਰੰਟੀ। ਠੀਕ ਆ। 2 ਨੰਬਰ ਵੈੜ ਬਾਈ, ਇਹ ਕਦੋਂ ਸੂਈ ਆ ਜੀ?
ਇਹ ਵੀ ਦੂਜਾ ਸੂਆ ਬਾਈ, ਇਹਨੂੰ ਹੋ ਗਏ 5-6 ਦਿਨ।
ਬੱਚਾ ਕੀ ਆ ਜੀ?
ਬੱਚਾ ਹੀ ਇਹਦੇ ਮਗਰ ਆ
ਬੱਚਾ ਹੀ। ਕਿੰਨਾ ਨੈਟ ਦੁੱਧ ਤਿਆਰ ਆ ਜੀ?
ਯਾਰ। ਇਹ ਅਜੇ ਬੌਲੇ ਤੋਂ ਖਾਲੀ ਹੋਈ ਆ, ਹੁਣ 10 ਕਿਲੋ ਤੋਂ ਸਟਾਰਟ ਹੋਈ ਆ ਇਹ, ਜਾਣੀ ਦੁੱਧ 12 ਜਾਂ 10 ਮੰਨ ਕੇ ਆ ਜਾਊਗੀ।
ਠੀਕ ਆ, ਜਾਣੀ ਇੱਥੇ ਗੇੜਾ ਨਾ ਵੱਜੇ, ਆਪਾਂ 2 ਕਿਲੋ ਘੱਟ ਹੀ ਦੱਸਦੇ ਆ।
ਨਹੀਂ ਨਹੀਂ ਯਾਰ, ਉਹ ਗੱਲ ਨਹੀਂ ਆਪਣੇ ਕੋਲੇ ਬਰਾੜਾ, ਤੈਨੂੰ ਪਤਾ ਹੀ ਆ।
ਠੀਕ ਆ। ਥਣਾ ਦੀ ਓਕੇ ਆ ਜੀ,
ਜਮਾਂ ਜਮਾਂ ਐਨ ਠੰਡੀ ਸੀਲ ਦੀ, ਥਣਾਂ ਦੀ ਕੋਈ ਚੱਕਰ ਹੀ ਹੁੰਦਾ, ਲੈ ਕੋਈ ਚੱਕਰ ਹੀ ਨਹੀਂ ਇਹਨੂੰ ਯਾਰ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ ਹਨਾ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ। 4 ਤੋਂ 5 ਦਿਨ ਬਾਈ ਸਮਾਂ ਦੱਸਦਾ ਕਿ ਸੂਈ ਨੂੰ ਸਮਾਂ ਹੋ ਗਿਆ। ਬੱਚਾ ਮਗਰ ਇਹਦੇ ਮੇਲ ਕਾਫ ਆ, ਜੇਰ ਇਹਦੀ ਵੀ ਕੰਪਲੀਟ ਆ। ਨੈਟ ਜਿਹੜਾ ਦੁੱਧ ਤਿਆਰ ਆ ਜੀ ਉਹ 12, ਤੁਸੀਂ 10 ਮੰਨ ਕੇ ਆ ਜਾਓ, ਜਾਣੀ 10 ਕਿਲੋ ਦੀ ਚਵਾਈ ਕਰ ਲਿਓ, 2 ਟਾਈਮ ਕਰ ਲਿਓ, 4 ਕਰ ਲਿਓ, ਚਾਹੇ 6 ਚ ਕਰ ਲਿਓ। ਥਣਾ ਦੀ ਓਕੇ ਆ, ਜਾਤ ਬਰੀਡ ਇਹਦੀ ਵੀ ਚੰਗੀ ਆ। ਇਹ ਕਿੰਨਾ ਕੁ ਪਿਆ ਜੂ ਬਈ ਕਰਮ ਵਾਲੀ?
15 ਕਿਲੋ ਦੁੱਧ ਬਰਾੜਾ, ਇਹਨੂੰ ਵੀ ਨਹੀਂ ਕੁਛ ਆਉਂਦਾ।
ਇਹਨੂੰ ਵੀ ਨਹੀਂ, ਬਾਕੀ ਮੌਸਮ ਚੰਗਾ।
ਭਲਾ ਇੱਥੇ ਚੋਲਾ ਯਾਰ, ਲੈ
ਲੈ ਇਹ ਤਾਂ ਭਲਾ ਵਿਹੜੇ ਦੇ ਵਿਚਾਲੇ ਬਹਿ ਕੇ ਚੋਈ ਚੱਲ, ਆਏ ਨਹੀਂ ਕੋਈ।
ਲੈ ਇੱਥੇ ਕਿਹੜਾ ਬੱਚਾ ਲਿਆਂਦਾ ਆਪਾਂ।
ਸਹੀ ਗੱਲ ਆ। ਭਾਅ ਵੀ ਫਿਰ ਬਈ ਮੁਫਤ ਵਾਲੀ ਹੋ ਜਾਣੇ ਹਨਾ। ਇਹਦਾ ਕਿੱਡਾ ਕੁ ਭਾਅ ਜਾਇਜ਼?
ਮੁੱਲ ਕਰਾਉਣ ਨੂੰ ਯਾਰ ਇਹਦਾ ਵੀ ਕੋਈ 55 ਕਰਾ ਲੇ, ਇਹ ਆਪਾਂ 46,000 ਦੀ ਦੇ ਦਿਆਂਗੇ।
ਇਹ
ਹਾਂ, ਕੋਈ ਜੋੜਾ ਲੈ ਲੂ, ਮਾਨ ਤਾਨ ਵੱਧ ਕਰ ਦਿਆਂਗੇ।
46,000 ਦੀ ਦੇ ਦਾਂਗੇ। 1 ਨੰਬਰ 48,000 ਦੀ, 2 ਨੰਬਰ 46,000 ਦੀ ਮਿਲਣੀ ਨਹੀਂ ਵੀਰੇ। ਜਾਇਜ਼ ਡਿਮਾਂਡ ਆ, ਬਿਲਕੁਲ ਜਾਇਜ਼ ਡਿਮਾਂਡ।
ਬਾਕੀ ਲੇਵਾ ਵੇਲਾ ਬਰਾੜਾ ਗਾਂ ਨੂੰ ਫੁੱਟ ਫੁੱਟ ਫਿਰਦਾ।
ਥਣ ਭਾਂਡੇ ਦੀ ਪੂਰੀ ਸਾਫ ਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ।
ਦੇਖ ਲੈ
ਤੇ ਅੱਗੇ ਆ ਗਈ ਬਈ ਮੱਝ, ਸੂਆ ਕਿੰਨਵਾਂ ਜੀ ਇਹਦਾ?
ਦੂਜਾ ਸੂਆ ਬਰਾੜ ਸਾਹਿਬ,
ਇਹ ਸਮਾਂ ਕਿੰਨਾ ਕੁ ਕੱਢਦੀ ਆ?
ਬਸ ਤਿਆਰੀਆਂ ਜੀ 1-2 ਦਿਨ ਹੀ ਲਊਗੀ।
ਡਾਲਿਆਂ ਦਾ ਹੀ ਆ, ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਇੱਕ ਅੱਧਾ ਦਿਨ ਲੈ ਜੇ।
ਹਾਂਜੀ ਹਾਂਜੀ, ਹੌਲੀ ਜਿਹੀ। ਹਾਂਜੀ ਹਾਂਜੀ, ਨਾਰਮਲ
ਹਾਈਟ ਦੀ ਵੀਰੇ ਨਾਰਮਲ ਜੀ ਆ, ਪਹਿਲਾਂ ਦੱਸ ਦਿੰਨੇ ਆ। ਕਿੰਨਾ ਕੁ ਪਿਆ ਜੂ ਦੁੱਧ ਵੀਰੇ?
10 ਕਿਲੋ ਬਾਈ,
ਆਪਾਂ ਬਾਹਲਾ ਕਹਿੰਦੇ ਹੀ ਨਹੀਂ ਹੈ।
ਲੋੜ ਹੀ ਨਹੀਂ, 10 ਕਹਿ ਦੇ ਯਾਰ।
ਲੈ ਚੱਲਿਓ ਜੀ।
ਹੌਲੀ ਹੌਲੀ ਤੋਰੀ,
10 ਕਿਲੋ ਦੁੱਧ ਤਾਂ ਇਹਨੂੰ ਕਹਿੰਦਾ ਵੀ ਫਿਰ ਕੀ ਆ।
ਹੌਲੀ ਤੋਰੀ।
ਹਾਈਟ ਦੀ ਨਾਰਮਲ ਜੀ ਆ ਬਈ, ਪਹਿਲਾਂ ਦੱਸ ਦਿੰਨੇ ਆ, ਕੋਈ ਵੀਰ ਬਾਹਲੀ ਵੱਡੀ ਨਾ ਮੰਨ ਕੇ ਆਵੇ। ਬਾਕੀ ਥਣ ਭਾਂਡੇ ਦੀ ਸਾਫ ਆ ਹਨਾ, ਥਣ ਭਾਂਡਾ ਪੂਰਾ ਸਾਫ ਆ, ਮੁੱਠੀ ਵਾਲਾ ਥਣ ਤਿਆਰ ਹੀ ਆ।
ਹਾਂਜੀ ਹਾਂਜੀ ਹਾਂਜੀ,
ਤੁਸੀਂ ਹੋ ਸਕਦਾ ਸ਼ਾਮ ਤੱਕ ਸੂਈ ਪਵੇ, ਨਹੀਂ ਇੱਕ ਅੱਧਾ ਦਿਨ ਹੀ ਲਊਗੀ, ਬਾਹਲੇ ਦਿਨ ਨਹੀਂ ਲੈਂਦੇ, ਡਾਲਿਆਂ ਤੇ ਹੀ ਆ ਕੰਮ।
ਜਮਾਂ ਤਿਆਰੀਆਂ ਚ ਆ ਬਾਈ।
ਐਵੇਂ ਕਹਿਣ ਨੂੰ ਜਿੰਨਾ ਮਰਜ਼ੀ ਕਹੀ ਚੱਲੋ, ਬਾਈ ਕਹਿੰਦਾ 10 ਕਿਲੋ ਦੁੱਧ ਪਿਆ ਜੂਗੀ, 10 ਤਾਂ ਦੇਣ ਦਾ ਹੱਕ ਵੀ ਆ। ਤੇ ਇਹਦਾ ਛੋਟਾ ਜਿਹਾ ਭਾਅ, ਜਾਇਜ਼ ਡਿਮਾਂਡ।
ਇਹਦਾ ਬਰਾੜ ਸਾਹਿਬ ਮੁੱਲ ਤਾਂ 85 ਕਰਾ ਲਾ ਭਲਾਂ ਦੀ, ਇਹ ਆਪਾਂ ਦੇ ਦਿਆਂਗੇ 80 ਤੋਂ 3 ਕਰ 77,000 ਦੀ ਦੇ ਦਿਆਂਗੇ।
ਇਹ
ਹੋਰ 500 ਛੱਡ ਦੇ, 76.5 ਦੀ ਦੇ ਦਿਆਂਗੇ।
ਤੋਕੜਾਂ ਦੇ ਮੁੱਲ।
ਤੋਕੜਾਂ ਯਾਰ, ਤੋਕੜਾਂ ਗੱਭਣਾਂ ਵੇਚਦੀਆਂ ਨੇ। ਤੇ ਮੈਂਹ ਵੇਲਾ ਗੋਲ ਮਟੋਲਾ।
ਸਹੀ ਗੱਲ ਆ।
ਬਾਕੀ ਤਿਆਰੀ ਚ ਇਹਨੇ ਸੂ ਪੈਣਾ ਅੱਜ, ਸੂਪੇ ਸਵੇਰ ਸੂਪੇ।
ਤੋਕੜਾਂ ਦੇ ਭਾਅ ਜੀ ਤੁਹਾਨੂੰ ਮਿਲ ਜਾਣੀ ਆ।
ਥਣ ਵੇਲਾ ਮੈਂ ਦਾ ਕਿੰਨਾ ਚੰਗਾ, ਥਣਾਂ ਨੂੰ ਕੋਈ ਹੱਥ ਬਣਾ ਲਵੇ, ਭਲਾ ਆਨਲਾਈਨ ਮੰਗਾ ਲਵੇ।
ਠੀਕ ਆ, ਇੰਨੀ ਗਾਰੰਟੀ ਆ।
ਹਾਂ ਹਾਂ।
ਠੀਕ ਆ ਜੀ। ਬਾਕੀ ਜੇ ਤਿੰਨੇ ਹੀ ਲੈ ਜੇ ਬਈ ਨਗ,
ਫਿਰ ਆਪਾਂ ਯਾਰ ਮਾਨ ਤਾਨ ਵੱਧ ਕਰ ਦਿਆਂਗੇ,
ਜ਼ਿਆਦਾ ਮਾਣ ਤਾਨ ਕਰ ਦਾਂਗੇ, ਬੰਨ ਦਿਓ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।